ਆਪਾਂ ਲੋਕਾਂ ਨੂੰ ਅਕਸਰ ਇਹ ਕਹਿੰਦੇ ਸੁਣਿਆ ਹੋਵੇਗਾ ਕਿ ਦਰਿਆ ਨੂੰ ਬੰਨ੍ਹ ਨਹੀਂ ਲੱਗਦੇ ਜਾਂ ਦਰਿਆ ਦਾ ਮੂੰਹ ਨਹੀਂ ਮੋੜਿਆ ਜਾਂਦਾ, ਪਰ ਅੱਜ ਤੁਹਾਨੂੰ ਉਸ ਸ਼ਖਸੀਅਤ ਨਾਲ ਮਿਲਾਉਣਾ ਚਾਹਾਂਗੇ ਜਿਨ੍ਹਾਂ ਨੇ ਦਰਿਆ ਨੂੰ ਬੰਨ੍ਹ ਵੀ ਲਾਏ ਤੇ ਦਰਿਆ ਦਾ ਮੂੰਹ ਵੀ ਮੋੜਿਆ। ਉਹ ਨੇ ਸੰਤ ਬਾਬਾ ਮਹਾਂਪੁਰਖ ਬਾਬਾ ਸੁੱਖਾ ਸਿੰਘ ਜੀ ਸਰਹਾਲੀ ਸਾਹਿਬ ਵਾਲੇ, ਜੋ ਕਿ ਸੰਪਰਦਾ ਸੰਤ ਬਾਬਾ ਤਾਰਾ ਸਿੰਘ ਜੀ ਦੇ ਮੌਜੂਦਾ ਮੁਖੀ ਹਨ ਅਤੇ ਉਹਨਾਂ ਦੇ ਭਤੀਜਾ ਜੀ ਵੀ ਹਨ, ਜਿਨ੍ਹਾਂ ਵੱਲੋਂ ਲਗਾਤਾਰ ਸੇਵਾ ਨਿਭਾਈ ਜਾ ਰਹੀ ਹੈ ਬੰਨਾਂ ਦੇ ਉੱਪਰ ਦਰਿਆਵਾਂ ਦੇ ਵਿੱਚ ਫਸੇ ਲੋਕਾਂ ਨੂੰ ਕੱਢਣ ਵਾਸਤੇ ਜਾਂ ਰਾਸ਼ਨ ਪਹੁੰਚਾਉਣ ਵਾਸਤੇ। ਜੇ ਗੱਲ ਕਰੀਏ ਦੋ ਹਜ਼ਾਰ ਤੇਈ ਦੇ ਵਿੱਚ ਜਿੱਥੇ ਜਿੱਥੇ ਬੰਨ੍ਹ ਰੁੜਿਆ ਸੀ, ਬਾਬਾ ਜੀ ਵੱਲੋਂ ਲਗਾਤਾਰ ਸੇਵਾਵਾਂ ਨਿਭਾ ਕੇ ਉਹ ਬੰਨ੍ਹ ਬੰਨੇ ਗਏ ਤੇ ਪੱਕੇ ਕੀਤੇ ਗਏ। ਹੁਣ ਦੋ ਹਜ਼ਾਰ ਪੱਚੀ ਦੀ ਗੱਲ ਕਰੀਏ ਤਾਂ ਲਗਾਤਾਰ ਪਾਣੀ ਜ਼ਿਆਦਾ ਛੱਡਣ ਕਾਰਨ, ਲਗਾਤਾਰ ਜ਼ਿਆਦਾ ਚਿਰ ਪਾਣੀ ਚੱਲਣ ਕਾਰਨ ਜਿਹੜਾ ਵੱਡੇ ਵਾ- ਸਭਰਾਵਾਂ ਵਾਲੀ ਸਾਈਡ ਬੰਨ੍ਹ ਨੂੰ ਚਾਰ ਪੰਜ ਥਾਂ ਤੋਂ ਢਾਹ ਲੱਗੀ ਸੀ, ਉੱਥੇ ਬਾਬਾ ਜੀ ਵੱਲੋਂ ਸੇਵਾਵਾਂ ਨਿਭਾਈਆਂ ਗਈਆਂ, ਲੰਗਰ ਦੀਆਂ ਸੇਵਾਵਾਂ ਨਿਭਾਈਆਂ ਗਈਆਂ। ਖੁਦ ਬਾਬਾ ਜੀ ਆਪ ਰਾਤ ਦੋ ਦੋ ਵਜੇ ਤੱਕ ਜਾ ਕੇ ਇਹ ਸੇਵਾਵਾਂ ਕਰਦੇ ਰਹੇ। ਕਿਹਾ ਜਾਂਦਾ ਹੈ ਕਿ ਬਾਬਾ ਜੀ ਵੱਲੋਂ ਪ੍ਰਮਾਤਮਾ ਦੀ ਬਾਬਾ ਜੀ ਦੇ ਉੱਪਰ ਇੰਨੀ ਕਿਰਪਾ ਕਿ ਜਿੱਥੇ ਵੀ ਬਾਬਾ ਜੀ ਮੋਰਚਾ ਸਾਂਭਦੇ ਹਨ, ਦਰਿਆ ਖੁਦ ਬਦ ਖੁਦ ਆਪਣਾ ਜਿਹੜਾ ਉਹ ਮੁਹਾੜ ਜਾਂ ਰੁੱਖ ਬਦਲ ਲੈਂਦਾ ਹੈ। ਇਸੇ ਤਰ੍ਹਾਂ ਵਾੜਾ ਕਲੀਰੋਣ ਪਿੰਡ ਮਹੂ ਕੋਲ ਜਿੱਥੇ ਲਗਾਤਾਰ ਬੰਨ੍ਹ ਨੂੰ ਢਾਹ ਲੱਗੀ ਸੀ, ਲੋਕਾਂ ਨੇ ਆਪਣੇ ਕੋਠੇ ਉਧੇੜਨੇ ਸ਼ੁਰੂ ਕਰ ਦਿੱਤੇ ਸੀ, ਬੰਨ੍ਹ ਰੁੜਨ ਵਾਲਾ ਹੈ, ਪਰ ਸਰਕਾਰ ਨੇ ਹੱਥ ਕੱਢ ਖੜੇ ਕਰ ਦਿੱਤੇ, ਫੌਜ ਨੇ ਹੱਥ ਖੜੇ ਕਰ ਦਿੱਤੇ, ਪਰ ਬਾਬਾ ਜੀ ਵੱਲੋਂ ਉੱਥੇ ਵੀ ਸੇਵਾ ਜਾ ਕੇ ਮੋਰਚਾ ਸਾਂਭਿਆ ਗਿਆ ਤੇ ਲਗਾਤਾਰ ਸੇਵਾਵਾਂ ਨਿਭਾਈਆਂ ਗਈਆਂ। ਜਿੱਥੇ ਪੰਜਾਬੀ ਅਤੇ ਭਾਰਤ ਦੇ ਲੋਕ ਬਾਬਾ ਜੀ ਦੇ ਫੈਨ ਹਨ, ਉੱਥੇ ਅੰਗਰੇਜ਼ਾਂ ਵੱਲੋਂ ਵੀ ਆਣ ਕੇ ਬਾਬਾ ਜੀ ਨਾਲ ਸੇਵਾ ਕੀਤੀ ਗਈ ਅਤੇ ਬੰਨਾਂ ਉੱਪਰ ਜਿਹੜੇ ਤੋੜੇ ਲਾ ਕੇ ਜਿਹੜੀ ਢਾਹ ਲੱਗੀ ਸੀ ਉਹਨਾਂ ਨੂੰ ਰੋਕਿਆ ਗਿਆ। ਜਿੱਥੇ ਆਪਾਂ ਨੂੰ ਹੜ੍ਹਾਂ ਨਾਲ ਆਪਣਾ ਬਹੁਤ ਵੱਡਾ ਨੁਕਸਾਨ ਹੋਇਆ, ਉੱਥੇ ਆਪਾਂ ਨੂੰ ਹੜ੍ਹ ਇੱਕ ਗੱਲ ਸਿਖਾ ਗਏ ਹਨ ਕਿ ਕਿਹੜਾ ਆਪਣਾ ਤੇ ਕਿਹੜਾ ਬੇਗਾਨਾ ਹੈ, ਕਿਹੜਾ ਅਸਲੀ ਹੈ ਤੇ ਕਿਹੜਾ ਨਕਲੀ ਹੈ, ਕਿਹੜਾ ਤੁਹਾਡੇ ਨਾਲ ਖੜਾ ਹੈ ਤੇ ਕਿਹੜਾ ਤੁਹਾਨੂੰ ਪਿੱਠ ਵਿਖਾ ਕੇ ਘਰੇ ਬੈਠ ਗਿਆ ਹੈ।